ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਤੇ ਰੀਪੋਸਟ ਇਸ ਧੀ ਰਾਣੀ ਦੇ ਵਿਆਹ ਦੇ ਲਈ ਮਦਦ ਕਰੇਗਾ। ਇਹ ਧੀ ਰਾਣੀ ਦਾ ਵਿਆਹ 21 january ਦਾ ਰੱਖਿਆ ਗਿਆ ਹੈ। ਪਿਤਾ ਸਿਰ ਤੇ ਨਹੀਂ ਹੈਗਾ ਤੇ ਮਾਵਾਂ ਤੇ ਧੀਆਂ ਤੇ ਛੋਟੇ ਛੋਟੇ ਦੋ ਭਰਾ ਨੇ। ਤੇ ਅੱਜ ਬੈਂਗਲ ਸੈਰਮਨੀ ਕਰਦੇ ਹੋਏ ਇਹ ਧੀ ਰਾਣੀ ਇੰਨਾ ਜ਼ਿਆਦਾ ਰੋਈ ਹੈ ਕਿ ਸਾਡੇ ਕੋਲ ਪਹਿਲਾ ਕੇਸ ਇਸ ਤਰ੍ਹਾਂ ਆਇਆ ਕਿ ਬੈਂਗਲ ਸੈਰਮਨੀ ਕਰਦੇ ਹੋਏ ਇੰਨਾ ਜ਼ਿਆਦਾ ਧੀ ਰਾਣੀ ਰੋਈ ਹੈ, ਚੁੱਪ ਕਰਾਉਣਾ ਪਿਆ। ਤੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿਸ ਘਰ ਦੇ ਵਿੱਚ ਬਾਥਰੂਮ ਦੇ ਵਿੱਚ ਹੀ ਭਾਂਡੇ ਧੋਤੇ ਜਾਂਦੇ ਹੋਣ, ਤੇ ਤੁਸੀਂ ਨਾਲ ਹੀ ਦੇਖ ਸਕਦੇ ਹੋ ਘਰ ਦੇ ਹਾਲਾਤ। ਜਿਹੜੇ ਇਨਸਾਨ ਇਹਨਾਂ ਹਾਲਾਤਾਂ ਚੋਂ ਲੰਘੇ ਹੋਣਗੇ, ਉਹ ਇਸ ਧੀ ਰਾਣੀ ਦੇ ਵਿਆਹ ਦੇ ਵਿੱਚ ਜ਼ਰੂਰ ਮਦਦ ਕਰਨਗੇ। ਅੱਜ ਸੰਗਤ ਜੀ ਲੋਹੜੀ ਦਾ ਤਿਉਹਾਰ ਆ ਤੇ ਮਾਘੀ ਦਾ ਤਿਉਹਾਰ ਚੱਲ ਰਿਹਾ ਵਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿਉਂ ਨਾ ਆਪਾਂ ਇਸ ਧੀ ਰਾਣੀ ਦੀ ਮਦਦ ਕਰਕੇ ਲੋਹੜੀ ਜਿਹੜੀ ਆ ਸੈਲੀਬ੍ਰੇਟ ਕਰੀਏ। ਨਹੀਂ, ਇਹ ਕੰਮ ਇਹ ਇਦਾਂ ਥੋੜੀ ਕਰੀਦਾ ਹੁੰਦਾ ਹੈ। ਇਹ ਸਮਝ ਲੈ, ਸਾਡੀ ਭੈਣ ਆ, ਸਾਡੀ ਧੀ ਆ, ਠੀਕ ਹੈ। ਇਹ ਸਾਰੇ ਕਾਰਜ ਮਹਾਰਾਜ ਨੇ ਆਪੇ ਸਵਾਰ ਦੇਣੇ ਆ।
ਜੀ ਵੀਰੇ।
4-5 ਵਜੇ ਹਨਾ?
ਹਾਂਜੀ।
ਹਾਂਜੀ।
ਕਦੀ ਸੋਚਿਆ ਸੀ ਇੰਨੀ ਜਲਦੀ ਅਸੀਂ ਆ ਜਾਵਾਂਗੇ ਤੁਹਾਡੇ ਕੋਲ?
ਨਹੀਂ, ਅਸੀਂ ਨਹੀਂ ਸੋਚਿਆ ਵੀਰ ਕੁਛ ਵੀ।
ਨਹੀਂ ਵੀਰੇ, ਸੋਚਿਆ ਤੇ ਨਹੀਂ ਕੁਛ ਨਹੀਂ।
ਕੋਈ ਹੋ ਗਿਆ ਪ੍ਰੋਗਰਾਮ ਦਾ ਅਰੇਂਜਮੈਂਟ ਕੁਝ ਹੋਇਆ ਇਹ ਕਿ ਰੋਟੀ ਪਾਣੀ ਦਾ ਕਿ ਨਹੀਂ ਹੋਇਆ?
ਹੱਲੇ ਤੇ ਨਹੀਂ ਵੀਰੇ ਹੋਇਆ, ਹੱਲੇ ਤਾਂ ਅੱਜ ਪੈਸੇ ਪੁੱਛਣ ਗਏ ਹਾਂ ਤੇ ਉਹਨਾਂ ਨੇ ਫੇਰ ਮਨਾ ਕਰ ਦਿੱਤਾ ਕਿ ਬਾਅਦ ਚੋਂ ਲੈ ਜਿਓ, ਫੇਰ ਮੁੜ ਕੇ ਮੰਮੀ ਗਏ ਨਹੀਂ।
ਹਾਲੇ ਨੀ ਕੁਛ ਵੀ। ਜਵਾਬ ਦੇਤਾ, ਫਿਰ ਤੁਹਾਡੀ ਵੀਡੀਓ ਵੇਖੀ, ਫਿਰ share ਕੀਤੀ।
ਅੱਛਾ, ਰੋਟੀ ਪਾਣੀ ਦਾ, ਕੱਪੜੇ ਦਾ, ਕਿਸੇ ਵੀ ਤਰ੍ਹਾਂ ਦਾ ਕੋਈ
ਹੱਲੇ ਹਾਂਜੀ
ਨਾ, ਕਿਸੇ ਦਾ ਨੀ ਹੋਇਆ ਵੀਰ।
ਅਰੇਂਜਮੈਂਟ ਨਹੀਂ ਹੋਇਆ?
ਵੀਰੇ, ਪੁੱਛੇ ਕਿਸੇ ਨੂੰ ਤਾਂ ਉਹਨਾਂ ਦੁਪਹਿਰੇ ਗਏ ਪੁੱਛਣ, ਉਹਨਾਂ ਮਨਾ ਕਰ ਦਿੱਤਾ ਕਿ ਪੈਸੇ ਹੱਲੇ ਹੈਗੇ ਨਹੀਂ ਆ, ਇੱਕ ਦੋ ਦਿਨਾਂ ਠਹਿਰ ਕੇ ਦੇ ਦਾਂਗੇ, ਤੇ ਫਿਰ ਮੰਮੀ ਘਰੇ ਆ ਗਏ।
ਨਾ ਭੈਣੇ, ਰੋਣਾ ਨਹੀਂ ਨਾ। ਜੇ ਤੇਰਾ ਭਰਾ ਆ ਗਿਆ ਨਾ, ਫਿਰ ਕਿਉਂ ਰੋਣੀ ਹੈ? ਠੀਕ ਹੈ। ਇਹ ਜੇ ਅੱਜ ਉਹ ਕਿੱਡੀਆਂ ਸੋਹਣੀਆਂ ਆਪਾਂ ਚੂੜੀਆਂ ਪਾਈਆਂ ਆ, ਠੀਕ ਹੈ। ਇਹਨੂੰ ਕੀ ਕਹਿੰਦੇ ਆ? ਬੈਂਗਣ ਸਰਮਨੀ ਕਿ ਬੈਂਗਣ?
ਹਾਂਜੀ।
ਚਲੋ ਇਹਨੇ ਬਹਾਨਾ ਖੁਸ਼ ਖੁਸ਼ ਤਾਂ ਹੋਈ ਨਾ। ਠੀਕ ਹੈ, ਰੋਣਾ ਨਹੀਂ ਹੈ ਬਿਲਕੁਲ ਵੀ। ਜੇ ਤੇਰਾ ਭਰਾ ਆ ਗਿਆ, ਸਾਰੇ ਕਾਰਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸੰਗਤ ਦੇਖ ਰਹੀ ਹੈ, ਸੰਗਤ ਨੂੰ ਬੇਨਤੀ ਹੈ ਆਪਣੀ ਧੀ ਧਿਆਣੀ ਸਮਝ ਕੇ ਇਸ ਭੈਣ ਦੇ ਵਿਆਹ ਦੇ ਲਈ ਆਪਾਂ ਸਪੋਰਟ ਕਰੀਏ, ਵੱਧ ਤੋਂ ਵੱਧ ਮਦਦ ਕਰੀਏ। ਜੁੜ ਕੇ ਆਪ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਧੀ ਰਾਣੀ ਦਾ ਵਿਆਹ ਰੱਖਿਆ ਹੋਇਆ, ਕੋਟ ਬੁੱਢਾ ਦੇ ਵਿੱਚ ਅੱਜ ਪਹੁੰਚੇ ਹੋਏ ਆ। ਪਰਿਵਾਰ ਦੇ ਹਾਲਾਤ ਆਪ ਜੀ ਨੂੰ ਦਿਖਾਈ ਦਿੱਤੇ ਆ। ਆਪਣੀ ਧੀ ਧਿਆਣੀ ਸਮਝ ਕੇ ਇਸ ਧੀ ਦੀ ਮਦਦ ਕਰੀਏ ਤਾਂ ਕਿ ਇਸ ਧੀ ਰਾਣੀ ਦੇ ਵਿਆਹ ਦਾ ਸਾਰਾ ਘਰ ਜਿਹੜਾ ਉਹ ਵਧੀਆ ਹੋ ਸਕੇ। ਮੈਂ ਪੱਟੀ ਏਰੀਏ ਦੇ, ਚਾਹੇ ਕੋਟ ਬੁੱਢਾ ਪਿੰਡ ਦੀ ਸੰਗਤ ਆ, ਪੱਟੀ ਏਰੀਆ ਆ, ਤਰਨਤਾਰਨ ਜ਼ਿਲ੍ਹੇ ਵਾਲੇ ਸਾਰਿਆਂ ਨੂੰ ਬੇਨਤੀ ਕਰਦੇ ਆ, ਚਾਹੇ ਆਪਾਂ ਇੱਕ ਇੱਕ ਸੂਟ ਵੀ ਧੀ ਰਾਣੀ ਨੂੰ ਦਈਏ ਨਾ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਕਾਰਜ ਜਿਹੜੇ ਆ ਉਹ ਧੀ ਰਾਣੀ ਦੇ ਸੌਰ ਜਾਣਗੇ। ਇਹੀ ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਤੁਸੀਂ ਇਸ ਪਰਿਵਾਰ ਦੀ ਮਦਦ ਕਰੋਗੇ ਤੇ ਇਸ ਧੀ ਰਾਣੀ ਦੇ ਵਿਆਹ ਦੇ ਕਾਰਜ ਜਿਹੜੇ ਆ ਉਹ ਵਧੀਆ ਹੋ ਜਾਣ। ਠੀਕ ਹੈ ਭੈਣ ਜੀ?
ਹਾਂਜੀ ਵੀਰੇ।
ਠੀਕ ਹੈ, ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।